ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਪਾ ਸਾਹਿਬ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਹਾਲਾਂਕਿ ਭਾਜਪਾ ਕਹਿ ਰਹੀ ਹੈ ਕਿ ਇਹ ਇਮਾਨਦਾਰੀ ਦਾ ਢੋਂਗ ਕਰਦੇ ਨੇ, ਸੌ ਕਰੋੜ ਦਾ ਘਪਲਾ ਹੋਇਆ ਤਾਂ ਗ੍ਰਿਫਤਾਰੀ ਹੋਈ ਹੈ, ਤੁਸੀਂ ਇਸ ਨੂੰ ਗੈਰ ਕਾਨੂੰਨੀ ਸਾਬਿਤ ਕਰ ਰਹੇ ਹੋ।
ਈਡੀ ਔਰ ਸੀਬੀਆਈ ਦਾ ਸਿੱਧੇ ਤੌਰ ਤੇ ਦੁਰਉਪਯੋਗ ਢੋਂਗ ਮੈਨੂੰ ਲੱਗਦਾ
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸੂਬਾ ਸਰਕਾਰ ਸੂਬੇ ਦੀ ਪੁਲਿਸ ਫੋਰਸ ਨੂੰ ਹਾਈਟੈਕ ਬਣਾਉਣ ਦੇ ਲਈ ਕਈ ਠੋਸ ਕਦਮ ਚੁੱਕ ਰਹੀ ਹੈ। ਪੂਰੇ ਸੂਬੇ ਵਿੱਚ ਸੜਕ ਸੁਰੱਖਿਆ ਫੋਰਸ ਦੀ ਤੈਨਾਤੀ ਤੋਂ ਬਾਅਦ ਹੁਣ ਪੂਰੇ ਸੂਬੇ ਦੇ ਕਰੀਬ ਤਿੰਨ ਸੌ ਦਸ ਥਾਣਿਆਂ ਨੂੰ ਤਕਰੀਬਨ ਚਾਰ ਸੌ ਦਸ ਹਾਈਟੈਕ ਗੱਡੀਆਂ ਨਾਲ ਲੈਸ ਕਰਕੇ ਸੂਬਾ ਸਰਕਾਰ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਇਮਾਨਦਾਰੀ ਦੇ ਨਾਲ ਵੇਖੇ ਸੁਪਨੇ ਨੂੰ ਸੱਚ ਕਰਨ ਦੇ ਲਈ ਜੇ ਸਾਫ਼ ਨੀਅਤ ਨਾਲ ਕਦਮ ਚੁੱਕੇ ਜਾਣ ਤਾਂ ਉਹ ਜ਼ਰੂਰ ਸਾਕਾਰ ਹੁੰਦੇ ਨੇ।
ਕਿਉਂਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ, ਕ੍ਰਿਮੀਨਲ, ਜੇ ਉਹਨਾਂ ਦਾ ਮੁਕਾਬਲਾ ਕਰਨਾ ਤਾਂ ਤੁਹਾਨੂੰ ਅਪਡੇਟ ਕਰਨਾ ਪਊਗਾ। ਤੁਹਾਡੀਆਂ ਗੱਡੀਆਂ ਨੂੰ, ਤੁਹਾਡੇ ਹਥਿਆਰਾਂ ਨੂੰ, ਤੁਹਾਡੀ ਇਨਫੋਰਮੇਸ਼ਨ ਟੈਕਨੋਲੋਜੀ ਸਾਰੀ ਅਪਡੇਟ ਕਰਨੀ ਪਊ ਔਰ ਕਰ ਰਹੇ ਹਾਂ ਅਸੀਂ।
ਇਹਨਾਂ ਗੱਡੀਆਂ ਦੇ ਮਿਲਣ ਤੋਂ ਬਾਅਦ ਜਿੱਥੇ ਪੰਜਾਬ ਪੁਲਿਸ ਨੇ ਆਪਣੇ ਆਧੁਨਿਕੀਕਰਨ ਵੱਲ ਇੱਕ ਹੋਰ ਪੁਲਾਂਘ ਪੁੱਟੀ, ਉਥੇ ਹੀ ਸੂਬੇ ਦੇ ਥਾਣੇ ਵੀ ਪਹਿਲਾਂ ਨਾਲੋਂ ਮਜ਼ਬੂਤ ਹੋਏ ਨੇ।
ਤੇ ਲਾਅ ਐਂਡ ਆਰਡਰ ਦਾ ਜਿਹੜਾ ਸਟੇਟ ਦਾ ਵਿਸ਼ਾ ਇਹ, ਤੇ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਵੀ ਖਤਰੇ 'ਚ ਨਹੀਂ ਪੈਣ ਦੇਵਾਂਗੇ।
ਹਾਈਟੈਕ ਪੰਜਾਬ ਪੁਲਿਸ ਦਾ ਸੁਪਨਾ ਹੋ ਰਿਹਾ ਹੈ ਸਾਕਾਰ। ਪੰਜਾਬ ਦੀ ਤਰੱਕੀ ਨੂੰ ਸਮਰਪਿਤ ਪੰਜਾਬ ਸਰਕਾਰ।
ਭਾਜਪਾ ਕਰ ਰਹੀ ਹੈ, ਕਿਉਂਕਿ ਉਹਨਾਂ ਬੰਦਿਆਂ ਦੀ ਐਵੀਡੈਂਸ ਦੇ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੀਆਂ ਏਜੰਸੀਆਂ, ਜਿਨ੍ਹਾਂ ਬੰਦਿਆਂ ਕੋਲੋਂ ਭਾਜਪਾ ਨੇ ਸਿੱਧੇ ਤੌਰ ਤੇ ਪੈਸੇ ਲਏ ਹੈ, ਸਿੱਧੇ ਤੌਰ ਤੇ ਪੈਸੇ ਪੈਸੇ ਲਏ ਹੈ।
ਤੇ
ਤੋ ਢੋਂਗ ਕੌਣ ਕਰ ਰਿਹਾ, ਤੁਸੀਂ ਲੋਕ ਲੋਕ ਵੀ ਦੇਖ ਰਹੇ।
ਪਰ ਜਿਸ ਤਰੀਕੇ ਨਾਲ ਸੌ ਕਰੋੜ ਦਾ ਜ਼ਿਕਰ ਆਉਣਾ ਵਾਰ-ਵਾਰ, ਸ਼ਰਾਬ ਨੀਤੀ ਘੁਟਾਲੇ 'ਚ ਈਡੀ ਸੀਬੀਆਈ ਦਾ ਆ ਜਾਣਾ, ਫਿਰ ਦੋਸ਼ ਪੱਤਰਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਮੁੱਖ ਆਰੋਪੀ ਦੱਸਿਆ ਜਾਣਾ।
ਸਿੱਧੇ ਤੌਰ ਤੇ ਭਾਜਪਾ ਘਬਰਾਈ ਹੈ। ਅਗਰ ਦੇਸ਼ 'ਚੋਂ ਘਬਰਾਉਂਦੀ ਹੈ ਤਾਂ ਅਰਵਿੰਦ ਕੇਜਰੀਵਾਲ ਜੀ ਦੀ ਲੋਕਪ੍ਰਿਯਤਾ ਤੋਂ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਦੀ ਲੋਕਪ੍ਰਿਯਤਾ ਤੋਂ, ਪੰਜਾਬ ਦੇ ਅਸੀਂ ਜਿਹੜੀਆਂ ਐਜੂਕੇਸ਼ਨ ਔਰ ਹੈਲਥ ਦੇ ਸਾਡੀਆਂ ਬੈਸਟ ਪਾਲਿਸੀਆਂ ਸੀ, ਉਹਦਾ ਨਤੀਜਾ ਗੁਜਰਾਤ 'ਚ ਦੇਖਣ ਨੂੰ ਮਿਲਿਆ ਸੀ। ਤੇਰਾਂ ਪਰਸੈਂਟ ਵੋਟ ਪਈ।
ਤਰਤਾਲੀ ਲੱਖ ਵੋਟ ਪਈ, ਪੰਜ ਸੀਟਾਂ ਮਿਲੀਆਂ। ਭਾਜਪਾ ਨੂੰ ਕਦੀ ਇਹ ਉਮੀਦ ਨਹੀਂ ਸੀ ਔਰ ਇਹ ਸਾਰਾ ਜਿਹੜਾ ਕੇਸ ਹੈ ਮੈਨੂਫੈਕਚਰਡ ਹੈ, ਪਲਾਂਟ ਕੀਤਾ ਗਿਆ।
ਤੁਸੀਂ ਕਹਿੰਦੇ ਹੋ ਕੇਸ ਮੈਨੂਫੈਕਚਰ ਕੀਤਾ ਗਿਆ, ਪਰ ਉਸ ਕੇਸ ਦਾ ਪੰਜਾਬ ਦੀਆਂ ਲੋਕ ਸਭਾ ਚੋਣਾਂ ਤੇ ਬੜਾ ਅਸਰ ਪੈਂਦਾ ਨਜ਼ਰ ਆਇਆ। ਤੇਰਾਂ ਦਾ ਦਾਅਵਾ ਕੀਤਾ, ਸਿਰਫ ਤਿੰਨ ਹੀ ਆਈਆਂ।
ਦੇਖੋ, ਲੋਕ ਸਭਾ ਲਈ ਕਈ ਵਾਰੀ ਲੋਕ ਸਿੱਧੇ ਤੌਰ ਤੇ ਆਪਣੀ ਹੋਰ ਤਰ੍ਹਾਂ ਵੋਟ ਕਰਦੇ, ਮੈਂ ਇਹ ਕਹਿ ਸਕਦਾ, ਲੇਕਿਨ ਲੋਕ ਸਭਾ ਤੋਂ ਬਾਅਦ ਜਿਹੜੀ ਹੁਣ ਅਸੀਂ ਜ਼ਮੀਨੀ ਚੋਣ ਜਿੱਤੀ ਹੈ ਅਸੈਂਬਲੀ ਦੀ ਜਲੰਧਰ ਦੇ ਵਿੱਚ, ਉਹ ਵੀ ਤੁਹਾਡੇ ਸਾਹਮਣੇ ਹੈ।
ਚਲੋ, ਇਮਾਨਦਾਰੀ ਦੀ ਗੱਲ ਤੁਸੀਂ ਕਰਦੇ ਹੋ, ਭਾਜਪਾ ਕਹਿੰਦੀ ਆ ਕਿ ਸਭ ਤੋਂ ਵੱਧ ਵੱਧ ਲੀਡਰ ਜਿਹੜੇ ਕਿ ਉਹ ਆਮ ਆਦਮੀ ਪਾਰਟੀ ਦੇ ਜੇਲ੍ਹਾਂ ਦੇ ਵਿੱਚ ਨੇ, ਚਾਹੇ ਉਹ ਸਤਿੰਦਰ ਜੈਨ ਦਾ ਜ਼ਿਕਰ ਕਰਦੇ ਹੋ, ਚਾਹੇ ਉਹ ਮਨੀਸ਼ ਸਿਸੋਦੀਆ ਜ਼ਿਕਰ ਕਰਦੇ ਹੋ, ਚਾਹੇ ਉਹ ਤੁਹਾਡੇ ਸੁਪਰੀਮੋ ਦਾ ਜ਼ਿਕਰ ਕਰਦੇ ਹੋਣ, ਇਹਨਾਂ ਦੇ ਕਹਿੰਦੇ ਭ੍ਰਿਸ਼ਟਾਚਾਰ ਦੇ ਕੇਸ ਨੇ। ਹੁਣ ਤਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਵੀ ਈਡੀ ਨੇ ਪਰਚਾ ਦਰਜ ਕੀਤਾ ਹੈ, ਕੁਲਵੰਤ ਗਿੱਲ ਦਾ ਮੈਂ ਜ਼ਿਕਰ ਕਰ ਰਿਹਾ।
ਚਾਰ ਸੌ ਦਾ ਦਾਅਵਾ ਕਰਨ ਵਾਲੀ ਭਾਜਪਾ ਦੋ ਸੌ ਚਾਲੀ ਪੈਂਤੀ ਦੇ ਆ ਗਈ। ਸਰਕਾਰ ਬਣਨ ਨੂੰ ਬਾਕੀ ਪਾਰਟੀਆਂ ਦੇ ਵਿਸਾਖੀਆਂ ਤੇ ਖੜੀ ਹੈ ਅੱਜ। ਇਹ ਦੱਸ ਸਕਦੇ ਵੀ ਜੇ ਇਹ ਇਹਨਾਂ ਨੇ ਇੰਨੇ ਅੱਛੇ ਕੰਮ ਕੀਤੇ ਸੀ ਤਾਂ ਇਹਨਾਂ ਦੀਆਂ ਡੇਢ ਸੌ ਸੀਟਾਂ ਕਿਉਂ ਘਟ ਗਈਆਂ ਸਿੱਧੇ ਔਰ ਸਿੱਧੀਆਂ? ਜੋ ਇਹਨਾਂ ਦਾ ਅੰਦਾਜ਼ਾ ਸੀ, ਉਹ ਸਿਰਫ ਇਸ ਗੱਲ ਦਾ ਨਤੀਜਾ ਆ ਵੀ ਇਹ ਜਿਹੜੀ ਘੋਸ਼ਿਤ ਐਮਰਜੈਂਸੀ ਦਾ ਯੂਜ਼ ਕਰ ਰਹੇ, ਉਹਦੇ ਕਰਕੇ ਇਹਨਾਂ ਦਾ ਇਹ ਹਾਲ ਹੋਇਆ।
ਪਰ ਜਿਸ ਤਰੀਕੇ ਦੇ ਨਾਲ ਤੁਹਾਡੇ ਲੀਡਰਾਂ ਦੇ ਖਿਲਾਫ ਕੇਸ ਸਾਹਮਣੇ ਆ ਰਹੇ ਨੇ, ਚਾਹੇ ਉਹ ਜਸਵੰਤ ਸਿੰਘ ਗੱਜਣ ਮਾਜਰਾ ਹੋਣ, ਚਾਹੇ ਉਹ ਕੁਲਵੰਤ ਗਿੱਲ ਹੋਣ, ਡੇਢ ਸੌ ਕਰੋੜ ਦਾ ਤਕਰੀਬਨ ਜਿਹੜਾ ਮਾਮਲਾ ਸਾਹਮਣੇ ਈਡੀ ਦਾ ਪਰਚਾ ਦਰਜ ਹੋਇਆ।
ਮੈਂ ਇਹ ਜਿਹੜਾ ਸਾਡਾ ਇਸ ਵੇਲੇ ਪ੍ਰਦਰਸ਼ਨ ਹੈ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ, ਜਿਹੜੇ ਕਿ ਮਨੀਸ਼ ਸਿਸੋਦੀਆ ਜੀ ਪਲਾਂਟ ਕੀਤੇ ਗਏ ਆ, ਮੈਨੂਫੈਕਚਰ ਕੀਤੇ ਗਏ ਆ, ਉਹਨਾਂ ਦੇ ਖਿਲਾਫ ਸਾਡਾ ਸਿੱਧੇ ਤੌਰ ਤੇ ਪ੍ਰਦਰਸ਼ਨ ਹੈ।
ਠੀਕ ਹੈ, ਸੋ ਪਲਾਂਟ ਕੀਤਾ ਜਾ ਰਿਹਾ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਸਿੱਧੇ ਤੌਰ ਤੇ ਕੇਸਿਸ ਨੇ ਉਹ ਪਲਾਂਟ ਕੀਤੇ ਜਾ ਰਹੇ ਨੇ। ਗੁਰਮੀਤ ਖੁੱਡੀਆਂ ਸਾਡੇ ਨਾਲ। ਖੁੱਡੀਆਂ ਸਾਹਿਬ, ਅਰਵਿੰਦ ਕੇਜਰੀਵਾਲ ਗ੍ਰਿਫਤਾਰੀ, ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਇਮਾਨਦਾਰੀ ਨਾਲ ਕੰਮ ਕਰ ਰਹੇ ਸੀ, ਇਸ ਕਰਕੇ ਅੰਦਰ ਰੱਖਿਆ ਗਿਆ, ਪਰ ਭਾਜਪਾ ਕਹਿੰਦੀ ਹੈ ਕਿ ਸਭ ਤੋਂ ਵੱਧ ਤੁਹਾਡੇ ਲੀਡਰ ਕਰਪਟ ਨੇ, ਇਸ ਕਰਕੇ ਜੇਲ੍ਹਾਂ ਦੇ ਪਿੱਛੇ ਨੇ।
ਜੇਲ੍ਹ ਵਿੱਚ ਤਾਂ ਧੱਕੇ ਨਾਲ ਰੱਖਿਆ ਹੈ, ਕਰਪਸ਼ਨ ਸਾਬਤ ਤਾਂ ਕਰਨ। ਜੇਲ੍ਹ 'ਚ ਤਾਂ ਜਦੋਂ ਉਹਨਾਂ ਕੋਲੇ ਤੰਤਰ ਸਾਰਾ, ਜਿਸ ਤਰ੍ਹਾਂ ਕਿਤੇ ਤਾਨਾਸ਼ਾਹੀ ਇੰਦਰਾ ਗਾਂਧੀ ਬਣੇ ਸਨ, ਉਸ ਤਰ੍ਹਾਂ ਨਰਿੰਦਰ ਮੋਦੀ ਉਹ ਭੂਮਿਕਾ ਨਿਭਾ ਰਹੇ ਹੈ। ਜੇ ਕੋਈ ਹੈ ਤਾਂ ਅਦਾਲਤ ਵਿੱਚ ਲਿਆਂਦਾ ਜਾਵੇ, ਉਹਦਾ ਫੈਸਲਾ ਹੋ ਜੇ। ਪਰ ਜਿਹੜੇ ਲੀਡਰ ਸਾਨੂੰ ਨਸੀਹਤ ਦਿੰਦੇ ਆ, ਉਹ ਕਦੇ ਆਪ ਇਹੋ ਜਿਹੀ ਚੱਕਰ 'ਚ ਨਹੀਂ ਪੈ ਸਕਦੇ। ਹਮੇਸ਼ਾ ਉਹਨਾਂ ਨੇ ਸਵਸਥ ਜੀ ਤੇ ਸਾਫ਼ ਰਾਜਨੀਤੀ ਰੱਖਣ ਦੇ ਲੋਕਾਂ ਨੂੰ ਤਾਕੀਦ ਕੀਤੀ ਹੈ, ਸਾਨੂੰ ਵੀ ਖਾਸ ਕਰਕੇ ਜੀ ਸਾਨੂੰ ਮਿਨਿਸਟਰੀਆਂ ਦਿੱਤੀਆਂ ਤਾਂ ਉਦੋਂ ਵੀ ਕਿਹਾ ਗਿਆ।
ਈਡੀ ਦੇ ਦੋਸ਼ ਪੱਤਰ 'ਚ ਮੁੱਖ ਆਰੋਪੀ ਅਰਵਿੰਦ ਕੇਜਰੀਵਾਲ, ਸੀਬੀਆਈ ਦੇ ਦੋਸ਼ ਪੱਤਰ 'ਚ ਮੁੱਖ ਆਰੋਪੀ ਅਰਵਿੰਦ ਕੇਜਰੀਵਾਲ।
ਨਹੀਂ, ਦੋਸ਼ ਪੱਤਰ ਲਾ ਦਿੰਦੇ ਜਿਹੜੇ ਲਾ- ਇਲਜ਼ਾਮ ਲਾਉਂਦੇ, ਦੋਸ਼ ਸਾਬਤ ਕਰਨੇ ਬਹੁਤ ਔਖੇ ਹੁੰਦੇ ਨੇ। ਤਾਂ ਉਸ ਇਸ ਗੱਲ ਹੈ ਤਾਂ ਕਿਉਂਕਿ ਸਰਕਾਰ ਆ ਉਹਨਾਂ ਕੋਲੇ, ਉਹਨਾਂ ਕੋਲੇ ਸਾਰਾ ਤੰਤਰ ਹੈ, ਈਡੀ ਉਹਨਾਂ ਕੋਲੇ ਹੈ, ਸੀਬੀਆਈ। ਪਹਿਲਾਂ ਕਦੇ ਕਿਸੇ ਨੇ ਇਸ ਤਰ੍ਹਾਂ ਵਰਤੀ ਨਹੀਂ ਸੀ ਜਿੱਦਾਂ ਜਿਸ ਤਰ੍ਹਾਂ ਨਰਿੰਦਰ ਮੋਦੀ ਵਰਤ ਰਹੇ ਆ। ਔਰ ਇਨਕਮ ਟੈਕਸ ਧੱਕੇ ਨਾਲ ਲੋਕਾਂ ਦੇ ਰੇਡ ਕਰਕੇ ਕੁਛ ਨਾ ਹੋਵੇ, ਉਸ ਤੋਂ ਬਾਅਦ ਉਹਨੂੰ ਬਿਨਾਂ ਮਤਲਬ ਲੈ ਜਾਓ, ਫਿਰ ਜਿੰਨਾ ਚਿਰ ਮਰਜ਼ੀ ਉਹਨੂੰ ਬਿਠਾਈ ਰੱਖੋ, ਰੱਖੀ ਰੱਖੋ। ਇਹ ਕਾਨੂੰਨ ਦੇ ਸਭ ਕੁਝ ਉਲਟ ਹੈ।
ਠੀਕ, ਸੋ ਸਰਕਾਰ, ਕੇਂਦਰ ਦੀ ਸਰਕਾਰ ਸਿੱਧੇ ਤੌਰ ਤੇ ਦੁਰਉਪਯੋਗ ਕਰ ਰਹੀ ਹੈ ਏਜੰਸੀਆਂ ਦਾ ਤੇ ਇਹ ਦੋਸ਼ ਆਮ ਆਦਮੀ ਪਾਰਟੀ ਦਾ ਆ ਤੇ ਇਸ ਦੇ ਤਹਿਤ ਜਿਹੜਾ ਕਿ ਆ ਗ੍ਰਿਫਤਾਰੀ ਅਰਵਿੰਦ ਕੇਜਰੀਵਾਲ ਦੀ ਗੈਰ ਕਾਨੂੰਨੀ ਕਰਾਰ ਦਿੱਤੀ ਜਾ ਰਹੀ ਹੈ। ਸਰਕਾਰ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman ਮੋਹਾਲੀ।